ਨਾ ਕਰ ਸਕੇ, ਸੰਸਾਰ ਦਾ ਤਿਆਗ ਕਰਕੇ ਲੋਕਾਂ ਨੂੰ ਵਿਖਾਉਂਦੇ ਰਹੇ। ਪਿਆਰਿਓ, ਖਿਆਲ ਕਰਨਾ, ਫਿਰ ਸੰਸਾਰ ਨੇ ਇੱਕ ਹੋਰ ਸਿਧਾਂਤ ਦਿੱਤਾ। ਕਹਿੰਦੇ ਸਭ ਕੁਝ ਤਿਆਗ ਕੇ ਅੰਤ ਵੇਲਾ ਬਨਾਰਸ ਦੀ ਧਰਤੀ ਤੇ ਜਾ ਕੇ ਜਿਹੜਾ ਬਤੀਤ ਕਰੋ ਤੇ ਮਨ ਕਾਬੂ ਚ ਆ ਜਾਏਗਾ, ਪ੍ਰਮਾਤਮਾ ਮਿਲ ਜਾਏਗਾ। ਸਤਿਗੁਰ ਨੇ ਇੱਥੇ ਵੀ ਚੋਟ ਕਰ ਦਿੱਤੀ, ਭਗਤ ਕਬੀਰ ਨੇ ਇੱਥੇ ਵੀ ਚੋਟ ਕਰ ਦਿੱਤੀ। ਕਹਿੰਦੇ ਮਰੋ ਬਨਾਰਸ ਮਨੋ ਕਠੋਰ, ਮਰੇ ਬਨਾਰਸ ਨਰਕ ਨਾ ਬਾਛਿਆ ਜਾਈ। ਕਿ ਇੱਕ ਮਨ ਦਾ ਸਖਤ ਬੰਦਾ, ਮਨ ਦਾ ਕਠੋਰ ਬੰਦਾ, ਜਿਹਨੇ ਸਾਰੀ ਉਮਰ ਗਾਲੀ ਗਲੋਚ ਕੀਤਾ ਹੈ, ਜਿਹਨੇ ਸਾਰੀ ਉਮਰ ਵਿਕਾਰਾਂ ਦੇ ਵਿੱਚ ਭੋਗੀ ਏ, ਜਿਹਨੇ ਸਾਰੀ ਉਮਰ ਮੋਹ ਮਾਇਆ ਦੇ ਵਿੱਚ ਭੋਗੀ ਏ, ਕਹਿੰਦੇ ਅੰਤ ਵੇਲਾ ਬਨਾਰਸ ਦੀ ਧਰਤੀ ਤੇ ਵੀ ਪ੍ਰਾਣ ਤਿਆਗ ਦੇ ਤੇ ਉਹ ਜਿਹੜਾ ਹਰੀ ਦੇ ਦੁਆਰ ਨਹੀਂ ਪਹੁੰਚ ਸਕਦਾ, ਮਨ ਤੇ ਕਾਬੂ ਨਹੀਂ ਕਰ ਸਕਦਾ। ਹੁਣ ਪਿਆਰਿਓ, ਸਾਡਾ ਜਿਹੜਾ ਹੈ ਬਨਾਰਸ ਕਿਹੜਾ ਹੈ? ਸਾਡਾ ਬਨਾਰਸ ਕਿਹੜਾ ਹੈ? ਸਾਡਾ ਬਨਾਰਸ ਹੈ ਹਰਿਮੰਦਰ ਸਾਹਿਬ ਦੀ ਧਰਤੀ, ਹਜੂਰ ਸਾਹਿਬ ਦੀ ਧਰਤੀ। ਸਾਡਾ ਬਨਾਰਸ ਹੈ, ਖਿਆਲ ਕਰਨਾ ਪਿਆਰਿਓ, ਪਟਨਾ ਸਾਹਿਬ ਦੀ ਧਰਤੀ। ਇਸ ਬਨਾਰਸ ਦੀਆਂ ਧਰਤੀਆਂ ਤੇ, ਇਸ ਇਤਿਹਾਸਕ ਸਥਾਨ ਤੇ ਵੀ ਕੋਈ ਮਨ ਦਾ ਕਠੋਰ ਬੰਦਾ, ਮਨ ਦਾ ਪਾਪੀ ਬੰਦਾ, ਜਿਸਨੇ ਸਾਰੀ ਉਮਰ ਗਾਲੀ ਗਲੋਚ ਕੀਤਾ ਹੈ, ਧਰੋਹ ਕੀਤਾ ਹੈ, ਪਿਆਰਿਓ ਖਿਆਲ ਕਰਨਾ, ਅੰਤ ਵੇਲੇ ਜਾ ਕੇ ਇਹ ਹਰਿਮੰਦਰ ਸਾਹਿਬ ਦੀ ਧਰਤੀ ਤੇ ਵੀ ਪ੍ਰਾਣ ਤਿਆਗ ਦੇ ਔਰ ਲੋਕ ਕਹਿਣ ਕਿ ਮਰੋ ਤਾਂ ਹਰ ਕੈ ਦਵਾਰ, ਮਰੋ ਤਾਂ ਹਰ ਕੈ ਦਵਾਰ। ਤੇ ਭਗਤ ਕਬੀਰ ਦਾ ਇਹ ਵਚਨ ਉਹ ਲੋਕ ਜ਼ਰੂਰ ਸਾਹਮਣੇ ਰੱਖ ਲੈਣ ਜਿਨ੍ਹਾਂ ਨੇ ਹਰੀ ਦੇ ਦਵਾਰ ਦਾ ਉਹਦੇ ਉੱਤੇ ਠੱਪਾ ਲਾ ਦਿੱਤਾ ਹੈ ਕਿ ਹਰੀ ਦੇ ਦਵਾਰ ਪਹੁੰਚ ਗਿਆ ਹੋਵੇਗਾ। ਤੇ ਭਗਤ ਕਬੀਰ ਸਾਹਿਬ ਦਾ ਇਹ ਬਚਨ ਨਾ ਭੁੱਲੀਏ, ਮਨੋ ਕਠੋਰ ਮਰੈ ਬਨਾਰਸ ਨਰਕ ਨਾ ਵਾਛਿਆ ਜਾਈ। ਕਹਿੰਦੇ ਉਹਨੂੰ ਤੇ ਨਰਕਾਂ ਵਿੱਚ ਵੀ ਥਾਂ ਕੋਈ ਨਹੀਂ ਮਿਲਣੀ, ਮਨ ਕਾਬੂ ਦੀ ਗੱਲ ਕਰਦੇ ਹੋ। ਮਨੋ ਕਠੋਰ ਮਰੇ ਬਨਾਰਸ ਨਰਕ ਨਾ ਵਾਛਿਆ ਜਾਈ। ਤੇ ਲੋਕਾਂ ਕਹਿ ਦਿੱਤਾ ਸਾਰੀ ਉਮਰ ਭਗਤ ਕਬੀਰ ਨੇ ਬਨਾਰਸ ਦੀ ਧਰਤੀ ਤੇ ਬਤੀਤ ਕੀਤੀ ਔਰ ਅੰਤ ਵੇਲਾ ਹੜੰਬੇ ਦੀ ਸ਼ਰਾਪੀ ਧਰਤੀ ਦੇ ਉੱਤੇ ਚਲਾ ਗਿਆ, ਇਹਨੇ ਤੇ ਆਪਣਾ ਜੀਵਨ ਹੀ ਵਿਅਰਥ ਗਵਾ ਲਿਆ, ਇਹਨੇ ਆਪਣਾ ਜੀਵਨ ਹੀ ਬੇਕਾਰ ਕਰ ਦਿੱਤਾ। ਪਰ ਭਗਤ ਕਬੀਰ ਸਾਹਿਬ ਕਹਿਣ ਲੱਗੇ, ਮਨੋ ਕਠੋਰ ਮਰੇ ਬਨਾਰਸ ਨਰਕ ਨਾ ਵਾਛਿਆ ਜਾਈ, ਹਰ ਕਾ ਸੰਤ ਮਰੇ ਹੜੰਬੇ ਤਾਂ ਸਗਲੀ ਸੈਨ ਤਰਾਈ। ਕਹਿੰਦੇ ਹਰੀ ਦਾ ਸੰਤ ਅਗਰ ਇੱਕ ਅਪਵਿੱਤਰ ਧਰਤੀ ਤੇ ਵੀ ਪ੍ਰਾਣ ਤਿਆਗ ਦੇ, ਉਹ ਅਪਵਿੱਤਰ ਧਰਤੀ ਵੀ ਜਿਹੜੀ ਹੈ ਪਵਿੱਤਰ ਹੋ ਜਾਂਦੀ ਹੈ ਉਹਦੇ ਚਰਨਾਂ ਕਮਲਾਂ ਦੇ ਨਾਲ।